ਤੇ ਟਰੈਕਟਰ ਵੀ ਲਾ ਦਈਏ, ਲੋਕਾਂ ਦੀ ਰੇਤਾ ਰੂਤਾ ਵੀ ਲਾ ਕੇ ਕਰੀ ਜਾਵਾਂਗੇ। ਤੋੜੇ ਤਾੜੇ ਹੋਰ ਚਾਹੀਦੇ ਲੈ ਆਵਾਂਗੇ, ਕੋਈ ਗੱਲ ਨਹੀਂ, ਜੋ ਚੀਜ਼ ਚਾਹੀਦੀ ਲੈ ਆਵਾਂਗੇ। ਪਰ ਤੁਸੀਂ ਇੰਜ ਕਰੋ, ਸੰਗਤ ਦਾ ਜ਼ੋਰ ਮਾਰੋ ਤਗੜੇ ਹੋ, ਸੰਗਤ ਤੋਂ ਬਗੈਰ ਤੇ ਬਾਕੀ ਫੈਸਲਾ ਤੁਹਾਂ ਕਰਨਾ, ਮੈਂ ਨਹੀਂ ਕਰਨਾ, ਮੈਂ ਤੁਹਾਡੇ ਨਾਲ। ਇਸ ਕਰਕੇ ਮੈਂ ਹੁਣ ਇਹਨਾਂ ਨੂੰ ਤੋਰ ਆਵਾਂ ਤੇ ਮੈਂ ਆਇਆ। ਚੰਗਾ,
ਬਾਬਾ ਜੀ, ਅੱਜ ਅੱਜ ਹੁਣ ਨਾ ਆਇਓ ਤੇ ਇੱਕ ਅੱਜ ਨਾ ਕਿਉਂ ਕਿ ਰਾਹ ਬੜਾ ਮਾੜਾ, ਫਿਰ ਘੜੀ ਹੋੜੀ ਸੀ ਜੋ।
ਹਾਂ ਚਲੋ ਨਹੀਂ ਆਉਂਦੇ, ਪਰ ਥੋੜੇ ਘੱਟ ਕਰੋ। ਚੰਗਾ, ਆ ਥੋੜੇ ਘੱਟ ਕਰੋ ਤੇ ਸਲਾਹ ਨਾਲੇ ਕਰ ਲਿਓ ਤੁਸੀਂ।
ਘੱਟ ਕਰ ਦੇਣੇ ਬਾਬਾ ਜੀ, ਘੱਟ ਕਰ ਘੱਟ ਕਰ ਲੈਣਾ। ਠੀਕ ਆ ਬਾਬਾ ਜੀ, ਸਲਾਹ ਕਰ ਲੈਣਾ।
ਚੰਗਾ,
ਭੈੜਾ ਸਿੰਘ ਉਹਨਾਂ ਨੂੰ ਪੁੱਛ ਲੈਣਾ ਜੀ, ਸ਼ਾਮ ਨੂੰ ਕਰਕੇ ਨਾ ਬਿੱਟੂ ਨਹੀਂ ਆਏ ਤੇ ਇਹਨਾਂ ਕਰਕੇ ਗੱਲ ਪੁੱਛ ਲੈਣਾ।
ਹਾਂ ਪੁੱਛੋ, ਮੇਰਾ ਮੈਨੂੰ ਸਲਾਹ ਕਰਕੇ ਤੁਹਾਂ ਦੱਸਣਾ। ਹੁਣ ਤੁਹਾਡੀ ਦੇਰੀ ਆ, ਮੇਰੀ ਕੋਈ ਦੇਰੀ ਨਹੀਂ ਜੀ। ਮੈਂ ਚਾਹ ਜਿੱਦਣ ਤੁਹਾਂ ਹਰੀ ਝੰਡੀ ਦੇਤੀ, ਪਰ ਮਸ਼ੀਨ ਲੈਣ ਕੇ ਖੜੀ ਕਰੀ, ਉਹਨੇ ਤੇ ਮਹੀਨੇ ਦਾ ਕਿਰਾਇਆ ਲੈਣਾ ਦੇ ਦੂੰਗਾ ਮੈਂ, ਚਲੇ ਜਾਊਗਾ, ਪਰ ਕੰਮ ਤੇ ਆਪਣਾ ਖਰਾਬ ਹੋਣਾ। ਪਤਾ ਪਤਾ ਕਰ ਲਓ ਵੀ ਮਸ਼ੀਨ ਪਹਿਲਾਂ ਤੇ ਉਹ ਆਪਣੀ ਹੀ ਖੜੋਤੀ ਆ, ਚਲੇ ਜਾਊ ਤੇ ਕੋਈ ਗੱਲ ਨਹੀਂ, ਉਹਨੂੰ ਲਾ ਲਓ ਜਿੱਥੇ ਲਾਉਣਾ ਤੇ ਅਗਲਾ ਡੱਕ ਦਾ ਪਤਾ ਲੱਗ ਜਾਊਗਾ, ਪਰ ਪਹਿਲਾਂ ਪੁੱਛ ਲਓ,
ਅੱਜ ਪੁੱਛ ਲਈਏ ਕਿ ਨਹੀਂ, ਪੁੱਛ ਕੇ ਕਰ ਲਾਂਗੇ, ਪੁੱਛ ਕੇ ਲਾ ਲਾਂਗੇ।
ਕਿਉਂਕਿ ਅੰਦਰ ਬਾਹਰ ਬੋਰ ਬਾਹਰ ਲੱਗੇ ਆ ਨਾ, ਤੇ ਤੁਸੀਂ ਚੰਗੀ ਤਰ੍ਹਾਂ ਪਤਾ ਕਰ ਲਓ। ਇਹ ਨਾ ਹੋਵੇ ਉਹ ਕਿ ਸਾਡੇ ਤਾਕਤ ਆ, ਅਸੀਂ ਧਰਤੀ ਤੋਂ ਬਾਹਰ ਨਹੀਂ ਦਰਿਆ ਨੂੰ ਕਰ ਦੇਣਾ।
ਪਿੰਡ ਭੈਲ ਢਾਏ ਵਾਲਾ ਜੋ ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਹੜ੍ਹ ਆਉਣ ਦੇ ਕਾਰਨ ਪੰਜਾਬ ਦੇ ਬਹੁਤਿਆਂ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਇਹ ਜੋ ਪਿੰਡ ਢਾਏ ਵਾਲਾ ਹੈ, ਇਹ ਬਹੁਤ ਕਮ ਸੇ ਕਮ ਸਾਧ ਸੰਗਤ ਜੀ ਤਿੰਨ ਚਾਰ ਕਿਲੋਮੀਟਰ ਲੰਮਾ ਜਿਹੜਾ ਬੰਨ੍ਹ ਹੈ ਉਹ ਟੁੱਟ ਚੁੱਕਾ ਹੈ। ਤੇ ਸੰਗਤਾਂ ਮਹਾਂਪੁਰਸ਼ਾਂ ਦੇ ਪਾਸ ਬੇਨਤੀਆਂ ਕਰ ਰਹੀਆਂ ਨੇ ਕਿ ਮਹਾਰਾਜ ਕਿਰਪਾ ਕਰੋ ਮਹਾਂਪੁਰਸ਼ੋ, ਜਿਹੜਾ ਇਹ ਬੰਨ੍ਹ ਹੈ ਤੁਹਾਡੇ ਉਪਰਾਲੇ ਨਾਲ ਹੀ ਬੰਨਣਾ ਹੈ। ਇਸ ਕਰਕੇ ਸਾਧ ਸੰਗਤ ਜੀ ਮਹਾਂਪੁਰਖ ਸੰਗਤਾਂ ਦੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਜੋ ਭੈਲ ਢਾਏ ਵਾਲਾ ਬੰਨ੍ਹ ਹੈ ਇਸ ਨੂੰ ਬੰਨ੍ਹਣਾ ਸ਼ੁਰੂ ਕਰ ਦਿੱਤਾ ਹੈ। ਇਹ ਤੋੜੇ ਭਰ ਰਹੇ ਨੇ ਸਿੰਘ, ਆਪ ਜੀ ਵੇਖ ਰਹੇ ਹੋ। ਅਠਾਰਾਂ ਹਜ਼ਾਰ ਏਕੜ ਸਾਧ ਸੰਗਤ ਜੀ ਮੁੰਡਾ ਪਿੰਡ ਭੈਲ ਢਾਏ ਵਾਲਾ ਜੌਲ, ਇਸ ਖੇਤਰ ਦੇ ਵਿੱਚ ਇੰਨੀ ਪੈਲੀ ਆਉਂਦੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਆਪ ਜੀ ਵੇਖ ਸਕਦੇ ਹੋ।
ਅਕਾਲੀਆਂ ਦਾ ਬੰਦਾ ਹੋਵੇ, ਮੈਂਬਰ ਹੋਵੇ ਅਕਾਲੀਆਂ ਦਾ।
ਲੰਮੇ ਅਰਸੇ ਵਾਸਤੇ ਤੁਰੀ ਆ। ਇਹਦੇ ਇਹਦੇ ਤਿੰਨ ਚੁੱਕੇ ਤੇ।
ਇਸੇ ਮਿੱਟੀ।